ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਉਸ ਚੌਰ ਸਾਹਿਬ ਦੇ ਜੋ ਕਿ ਚੰਦਨ ਦੇ ਬੁਣੇ ਹੋਏ ਸਨ। ਇੱਕ ਮੁਸਲਮਾਨ ਫਕੀਰ ਹਾਜੀ ਮੁਹੰਮਦ ਮਸਕੀਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰੇਮ ਰੰਗ ਵਿੱਚ ਰੰਗਿਆ ਹੋਇਆ ਸ੍ਰੀ ਦਰਬਾਰ ਸਾਹਿਬ ਆਏ ਸਨ, ਜੋ ਕਿ ਲਾਹੌਰ ਦੇ ਰਹਿਣ ਵਾਲੇ ਸਨ, ਪਰ ਅੱਧੀ ਸਦੀ ਲਗਭਗ ਮੱਕ ਮੱਕੇ ਮਦੀਨੇ ਵਿੱਚ ਰਹਿ ਰਹੇ ਸਨ। ਇਕੱਤੀ ਦਸੰਬਰ ਉੱਨੀ ਸੌ ਪੱਚੀ ਈਸਵੀ ਨੂੰ ਦਿਨ ਵੀਰਵਾਰ ਦੇ ਕਰੀਬ ਦੋ ਵਜੇ ਦੇ ਇਸ ਨੇ ਬੜੀ ਸ਼ਰਧਾ ਨਾਲ ਇਹ ਚੰਦਨ ਦੀਆਂ ਤਾਰਾਂ ਦਾ ਬਣਿਆ ਹੋਇਆ ਅਨਮੋਲ ਚੌਰ ਸਾਹਿਬ ਭਾਈ ਸਾਹਿਬ ਭਾਈ ਹੀਰਾ ਸਿੰਘ ਜੀ ਨੂੰ ਪ੍ਰਸਿੱਧ ਰਾਗੀ ਦੇ ਰਾਹੀਂ ਸ੍ਰੀ ਦਰਬਾਰ ਸਾਹਿਬ ਭੇਟ ਕੀਤਾ। ਹਾਜੀ ਮੁਹੰਮਦ ਮਸਕੀਨ ਨੌ ਮਣ ਚੌਦਾਂ ਸੇਰ ਚੰਦਨ ਵਿੱਚੋਂ ਵਾਲਾਂ ਵਰਗੀਆਂ ਬਰੀਕ ਬਰੀਕ ਤਾਰਾਂ ਇੱਕ ਲੱਖ ਪੰਤਾਲੀ ਹਜ਼ਾਰ ਤਾਰਾਂ ਆਪਣੇ ਹੱਥੀਂ ਤਿਆਰ ਕਰਕੇ ਪੰਜ ਸਾਲ ਸੱਤ ਮਹੀਨਿਆਂ ਦੀ ਮਿਹਨਤ ਵਿੱਚੋਂ ਇਹ ਚੰਦਨ ਦਾ ਚੌਰ ਸਾਹਿਬ ਤਿਆਰ ਕੀਤਾ। ਚੌਰ ਸਾਹਿਬ ਭੇਟ ਕਰਨ ਸਮੇਂ ਉਸ ਦਿਨ ਅਕਾਲ ਤਖਤ ਦੇ ਸਾਹਮਣੇ ਬੜਾ ਭਾਰੀ ਦੀਵਾਨ ਸਜਿਆ ਹੋਇਆ ਸੀ। ਸੰਗਤਾਂ ਦੀ ਭਾਰੀ ਭੀੜ ਨੂੰ ਇਸ ਚੌਰ ਸਾਹਿਬ ਦੇ ਦਰਸ਼ਨ ਕਰਵਾਏ ਗਏ। ਫਕੀਰ ਜੀ ਨੂੰ ਸ੍ਰੀ ਦਰਬਾਰ ਸਾਹਿਬ ਵੱਲੋਂ ਇੱਕ ਸੌ ਇੱਕ ਮੋਹਰਾਂ, ਇੱਕ ਸੌ ਸੱਠ ਰੁਪਏ ਦੇ ਮੁੱਲ ਦਾ ਗਰਮ ਤਸਾ, ਇੱਕ ਬਨਾਰਸੀ ਰੇਸ਼ਮੀ ਦੁਪੱਟਾ ਤੇ ਇੱਕ ਖੱਦਰ ਦਾ ਪੀਲਾ ਪਰਨਾ ਜੋ ਕਿ ਸਰ ਸਰੋਪੇ ਵੱਲੋਂ ਬਖਸ਼ਿਆ ਗਿਆ। ਹੁਣ ਇਹ ਚੌਰ ਸਾਹਿਬ ਸ੍ਰੀ ਦਰਬਾਰ ਸਾਹਿਬ ਸਾਗਵਾਨ ਅਤੇ ਚੰਦਨ ਦੇ ਬਣੇ ਹੋਏ ਇੱਕ ਸ਼ੀਸ਼ੇ ਦੇ ਬਕਸੇ ਵਿੱਚ ਸੰਭਾਲ ਕੇ ਜੋ ਕਿ ਰੱਖਿਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।